ਅਗਰ ਤੁਸੀਂ ਆਪਣਾ ਵਜ਼ਨ ਘੱਟ ਕਰਨ ਦੇ ਲਈ ਸਭ ਕੁਝ ਟਰਾਈ ਕਰ ਰਹੇ ਆ ਤੇ ਰਿਜ਼ਲਟ ਨਹੀਂ ਆ ਰਹੇ, ਤਾਂ ਅੱਜ ਦੀ ਵੀਡੀਓ ਸਪੈਸ਼ਲੀ ਤੁਹਾਡੇ ਲਈ ਆ, ਕਿਉਂਕਿ ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਕੁਝ ਇਦਾਂ ਦੀਆਂ ਟਿਪਸ ਦੱਸੂਗਾ ਜਿਹਨੂੰ ਯੂਜ਼ ਕਰਕੇ ਤੁਹਾਡਾ ਵਜ਼ਨ ਆਸਾਨੀ ਦੇ ਨਾਲ ਘਟਣਾ ਸ਼ੁਰੂ ਹੋ ਜਾਊਗਾ। ਤੇ ਨਾਲ ਹੀ ਮੈਂ ਤੁਹਾਨੂੰ ਇਸ ਭੈਣ ਦੇ ਰਿਜ਼ਲਟ ਸ਼ੋਅ ਕਰਨ ਲੱਗਾ ਵਾਂ ਜਿਹੜੇ ਇਹ ਟਿਪਸ ਫੋਲੋ ਕਰਕੇ ਆਏ ਆ। ਇਹ ਵਾਲੀ ਭੈਣ ਦੀ ਪਹਿਲਾਂ ਦੀ ਫੋਟੋ ਆ, ਇਹ ਵਾਲੀ ਇਹਨਾਂ ਦੇ ਇਹ ਟਿਪਸ ਫੋਲੋ ਕਰਨ ਤੋਂ ਬਾਅਦ ਦੀ ਫੋਟੋ ਆ। ਇਹ ਰਿਜ਼ਲਟ ਇਹ ਟਿਪਸ ਫੋਲੋ ਕਰਕੇ ਬਿਨਾਂ ਪ੍ਰੋਡਕਟ ਸਪਲੀਮੈਂਟ ਤੋਂ, ਬਿਨਾਂ ਕਿਸੇ ਜਿਮ ਐਕਸਰਸਾਈਜ਼ ਤੋਂ ਆਏ ਹੋਏ ਆ। ਜਿਹੜੀਆਂ ਆਦਤਾਂ ਬਦਲ ਕੇ ਭੈਣ ਨੇ ਇੰਨੇ ਸੋਹਣੇ ਰਿਜ਼ਲਟ ਲਏ ਹੋਏ ਆ, ਉਹਨਾਂ ਵਿੱਚ ਨੰਬਰ 1 ਤੇ ਇਹ ਸੀ ਕਿ ਇਹਨਾਂ ਦਾ ਸ਼ਾਮ ਦਾ ਖਾਣਾ ਸੂਰਜ ਡੁੱਬਣ ਤੋਂ ਪਹਿਲਾਂ ਫਿਨਿਸ਼ ਹੁੰਦਾ ਸੀ। ਨੰਬਰ 2, ਇਹਨਾਂ ਦੀ ਪਹਿਲੀ ਮੀਲ ਇਹਨਾਂ ਦੇ ਉੱਠਣ ਤੋਂ 4 ਘੰਟੇ ਬਾਅਦ ਸੀ। ਨੰਬਰ 3, ਇਹਨਾਂ ਨੇ ਆਪਣੇ ਸਵੇਰ ਦੀ ਚਾਹ ਛੱਡੀ ਹੋਈ ਸੀਗੀ। ਨੰਬਰ 4, ਇਹਨਾਂ ਦੇ ਡੇਲੀ ਦੇ ਰੂਟੀਨ ਵਿੱਚ ਸਵੇਰ ਖਾਲੀ ਪੇਟ ਤੇ ਸ਼ਾਮ ਨੂੰ ਖਾਣੇ ਤੋਂ ਬਾਅਦ 30 ਮਿੰਟ ਦੀ ਵਾਕ ਐਡ ਸੀਗੀ। ਨੰਬਰ 5, ਇਹਨਾਂ ਦੀ ਪਹਿਲੀ ਮੀਲ ਦੇ ਵਿੱਚ ਦੋ ਰੋਟੀਆਂ ਮਲਟੀਗ੍ਰੇਨ ਆਟੇ ਦੀਆਂ ਤੇ ਸੇਮ ਆਟੇ ਦੀਆਂ ਰੋਟੀਆਂ ਹੀ ਸ਼ਾਮ ਦੇ ਖਾਣੇ ਵਿੱਚ ਐਡ ਸੀ ਤੇ ਨਾਲ ਇੱਕ ਪਲੇਟ ਸੈਲਡ ਵੀ ਐਡ ਰਹਿੰਦੀ ਸੀ। ਤੁਸੀਂ ਵੀ ਆਪਣੀਆਂ ਇਹਨਾਂ ਆਦਤਾਂ ਨੂੰ ਬਦਲ ਕੇ ਇੰਨੇ ਸੋਹਣੇ ਰਿਜ਼ਲਟ ਲੈ ਸਕਦੇ ਆ। ਅਸੀਂ ਇਦਾਂ ਦੀਆਂ ਵੀਡੀਓਜ਼ ਲੈ ਕੇ ਆਉਂਦੇ ਰਹਿੰਦੇ ਕਿ ਕਿੱਦਾਂ ਤੁਸੀਂ ਆਪਣੀ ਲਾਈਫ ਵਿੱਚ ਛੋਟੇ ਛੋਟੇ ਚੇਂਜ ਕਰਕੇ ਆਪਣੇ ਆਪ ਨੂੰ ਫਿੱਟ ਕਰ ਸਕਦੇ ਆ। ਇਸ ਰਿਗਾਰਡਿੰਗ ਹੋਰ ਵੀਡੀਓਜ਼ ਦੇਖਣ ਲਈ ਆਪਣੇ ਭਰਾ ਨੂੰ ਫੋਲੋ ਕਰਨਾ ਨਾ ਭੁੱਲਿਓ।